ਸੋ 15,000 ਖਰਚਣ ਦੀ ਲੋੜ ਨਹੀਂ, 15,000 ਵਾਲਾ 5 ਸੀਟਰ ਸੋਫਾ ਸਾਡੇ ਕੋਲੋਂ ਸਿਰਫ 9500 ਰੁਪਏ ਦੇ ਵਿੱਚ ਲੈ ਜਾਓ।
22,000 ਦੇ ਵਿੱਚ ਸਾਡਾ ਜਿਹੜਾ ਸੈੱਟ ਜਿਹੜਾ ਵਾ ਸ਼ੀਸ਼ਾ ਪਾ ਕੇ ਆ 22,000 ਦੇ ਵਿੱਚ। ਇਹਦੇ 'ਚ ਵੀ ਮਟੀਰੀਅਲ ਵਧੀਆ ਲੱਗਾ, ਕੱਪੜੇ ਨੂੰ ਹੋਲੈਂਡ ਲੱਗਾ ਵਾ, ਬਹੁਤ ਵਧੀਆ ਵਾ, ਸਾਂਭ ਕੇ ਵਰਤੀਏ ਕਿਤੇ ਨਹੀਂ ਜਾਂਦਾ। ਇਹ ਸਿਰਫ ਤੇ ਸਿਰਫ ਤੁਹਾਨੂੰ ਦਵਾਂਗੇ 20,000 ਰੁਪਏ ਦਾ ਬਾਰਡਰ ਵਾਲਾ, 10 ਸਾਲ ਪਲਾਈ ਦੀ ਗਾਰੰਟੀ ਦੇ ਨਾਲ।
ਦੇਖੋ ਜੀ, ਬਾਜ਼ਾਰ ਦੇ ਵਿੱਚ ਕੋਈ 45,000 ਮੰਗਦਾ, ਕੋਈ 50,000 ਮੰਗਦਾ, sekhon furniture house ਤੇ ਆ ਜਾਓ। ਇਹ ਬਹੁਤ ਵੱਡਾ ਲਗਜ਼ਰੀ Bed ਆ ਜਿਹੜਾ ਤੁਹਾਨੂੰ ਸਿਰਫ 27,000 ਰੁਪਏ 'ਚ ਆਪਾਂ ਦੇ ਦੇਣਾ।
4500 ਦੇ ਵਿੱਚ ਪੈਨਲ ਮਿਲ ਜੇਗਾ, ਫਰੰਟ ਤੇ ਬੈਕ ਤੇ ਵੀ ਜਿਹੜਾ ਇਹਦੇ ਪ੍ਰੋਪਰਲੀ ਬੋਰਡ ਹੀ ਯੂਜ਼ ਹੋਇਆ ਵਾ। ਇਹ ਹਾਂਜੀ ਟਾਇਰਾਂ ਟੂਰਾਂ ਤੇ ਆਮ ਹੀ ਸਾਰਿਆਂ ਨੂੰ ਲੱਗੇ, ਅਲਮਾਰੀਆਂ ਨੂੰ ਹਰ ਇੱਕ ਚੀਜ਼ ਨੂੰ ਟਾਇਰ ਲੱਗੇ ਆ। ਇਹ ਸਿਰਫ ਤੇ ਸਿਰਫ ਅਸੀਂ 3500 ਰੁਪਏ ਦਾ ਸੇਲ ਕਰਦੇ ਰਹੇ ਆ, ਫਿਕਸ 3000 ਰੁਪਏ ਦਾ, ਤੇ ਜਿਹੜਾ ਸ਼ੌਕਰ ਵਾਲਾ ਉਹ 3500 ਦਾ। ਸਾਡੇ ਤੋਂ ਜਿੰਨੇ ਮਰਜ਼ੀ ਲੈ ਲਓ। ਵੀ ਸਾਡੀ ਅਲਮਾਰੀ ਚੋਂ ਦੋ ਚਮਚੇ ਵੀ ਬੂਰੇ ਦੇ ਮਿਲ ਜਾਣ ਤੇ ਅਲਮਾਰੀ ਫ੍ਰੀ ਦੇ ਦਾਂਗੇ। 6500 ਰੁਪਏ ਦੇ ਵਿੱਚ ਸਾਡੇ ਤੋਂ ਤੁਸੀਂ ਜਿੰਨੀਆਂ ਮਰਜ਼ੀ ਅਲਮਾਰੀਆਂ ਲੈ ਸਕਦੇ ਜੋ ਜੀ। 2 ਸਾਲ ਦੀ ਗਰੰਟੀ ਵਾਲਾ ਗੱਦਾ ਦਵਾਂਗੇ ਜੀ, ਠੀਕ ਆ। 16-17 ਹਜ਼ਾਰ ਵਾਲਾ Bed ਦਵਾਂਗੇ, 6 ਫੁੱਟ ਸਾਰਾ ਫੈਂਸੀ, ਨਾਲ ਡਰੈਸਿੰਗ ਦਵਾਂਗੇ ਜੀ 6-2 ਦੀ, 4-2 ਦਾ ਪ੍ਰੈਸ ਟੇਬਲ ਦਵਾਂਗੇ, 7-5 ਦੀ ਅਲਮਾਰੀ ਦਵਾਂਗੇ, ਦੋ ਦਰਾਜ, ਠੀਕ ਹੈ। ਉਸ ਤੋਂ ਬਾਅਦ ਆ ਸੈਟਿੰਗ ਹੁੰਦੀ ਐਲ ਵਾਲੀ, 7 ਸ਼ੀਟਾਂ ਵਾਲੀ, ਟੇਬਲ ਗਲਾਸ ਪਾ ਕੇ ਜਿਹੜਾ ਵਾ ਇਹ ਅਸੀਂ ਸਿਰਫ ਤੇ ਸਿਰਫ 51,000 ਦੇ ਵਿੱਚ ਸੈੱਟ ਦਿੰਨੇ ਆ। ਸਿਰਫ ਤੇ ਸਿਰਫ 10 ਸੀਟਾਂ ਵਾਲੇ ਦਾ ਟੇਬਲ ਪਾ ਕੇ, ਸ਼ੀਸ਼ਾ ਪਾ ਕੇ 32,000 ਰੁਪਿਆ ਪ੍ਰਾਈਸ ਹੋਊਗਾ।
ਤੁਸੀਂ ਸਸਤੇ ਬੈੱਡਾਂ ਦੇ ਉੱਤੇ ਆਫਰਾਂ ਬਹੁਤ ਦੇਖੀਆਂ ਹੋਣੀਆਂ, ਪਰ ਇਦਾਂ ਦੇ ਲਗਜ਼ਰੀ ਬੈੱਡਾਂ ਦੇ ਵਿੱਚ ਤੁਹਾਡੀ ਬਹੁਤ ਲੁੱਟ ਹੁੰਦੀ ਆ। ਬਾਜ਼ਾਰ 'ਚ ਆ ਕੇ Bed ਦਾ ਰੇਟ ਪਤਾ ਕਰ ਲਓ, ਕੋਈ 50,000 ਮੰਗੂ, ਕੋਈ 55,000 ਮੰਗੂ। ਸੇਖੋਂ ਸਾਹਿਬ, ਦੱਸੋ ਇਹਦਾ ਰੇਟ ਕੀ ਆ?
ਇਹ ਜਿਹੜਾ ਮਾਡਲ ਆ ਮੇਰੇ ਹਿਸਾਬ ਨਾਲ 35-45 ਦੇ ਕਰੀਬ ਕਰੀਬ ਦਾ ਹਰ ਇੱਕ ਦਾ ਆਪੋ ਆਪਣਾ ਰੇਟ ਆ। ਜੇ ਇਸ Bed ਦੀ ਗੱਲ ਕਰੀਏ ਤੇ ਤੁਹਾਨੂੰ ਸਿਰਫ ਤੇ ਸਿਰਫ ਜਿਹੜੇ ਗਰਮੀਆਂ ਦੇ ਸੀਜ਼ਨ ਦੀ ਆਫਰ ਦੇ ਰੇਟ ਦੇ ਵਿੱਚ ਆਪ ਦਾ ਕੀ ਉਹਨੂੰ ਕਹਿੰਦੇ ਗਰੰਟੀ ਵਾਲਾ ਪ੍ਰਾਈਸ ਦਵਾਂਗੇ ਸਿਰਫ ਤੇ ਸਿਰਫ 27,000 ਰੁਪਿਆ। ਜਬੜਾ ਤੇ ਡੱਕੀ ਵਾਲਾ ਬੋਰਡ ਅਸੀਂ ਯੂਜ਼ ਨਹੀਂ ਕਰਦੇ, ਉਹ ਕੋਈ ਵੀ ਸਾਬਤ ਕਰਦੇ ਤੇ ਸਾਡੀ ਜਿਹੜੀ ਚੀਜ਼ ਜਿੱਦਾਂ ਸ਼ੁਰੂ ਤੋਂ ਕਹਿੰਦੇ ਆਏ ਫ੍ਰੀ ਆ।
ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਹੈਗੀ ਆ। ਬਾਈ ਜੀ, ਇਹ ਵੀ ਦੱਸੋ।
ਬਾਅਦ ਆ ਵੇਖੋ ਤਗੜਦਾ, ਜਿੱਦਾਂ ਅਸੀਂ ਗੱਦੀ ਦੇ ਵਿੱਚ ਵੀ ਫੋਮ ਵੀ 2 ਇੰਚ ਪਾਉਂਦੇ ਆ ਹਨਾ, ਬਾਕੀ ਤਾਂ ਅੱਜ ਕੱਲ੍ਹ ਲਿਟ ਲਾਉਣ ਵੀ ਪਾਈ ਜਾਂਦੇ ਆ। ਜੇ ਇਸ ਮਾਡਲ ਦੀ ਗੱਲ ਕਰੀਏ ਫਰੰਟ ਫੱਟਾ, ਤੇ ਇਹ ਜਿਹੜਾ ਉੱਦਾਂ ਤੇ ਮਾਰਕੀਟ ਦੇ ਵਿੱਚ ਕੋਈ 30-32 ਦੇ ਆਸ-ਪਾਸ ਸੇਲ ਹੁੰਦਾ ਵਾ, ਪਰ ਤੁਸੀਂ ਵੀਡੀਓ ਵੇਖ ਕੇ ਆਓਗੇ ਤੇ ਤੁਹਾਨੂੰ ਇਹਦਾ ਪ੍ਰਾਈਸ ਦਵਾਂਗੇ ਸਿਰਫ ਤੇ ਸਿਰਫ 22,000 ਰੁਪਇਆ। ਫਿਰ ਉਸ ਤੋਂ ਬਾਅਦ ਆਹ ਦੇਖੋ ਇੱਧਰ ਸਾਡੇ ਬਾਰਡਰ ਵਾਲਾ 9 ਫੁੱਟ, ਠੀਕ ਹੈ ਜੀ। ਫਿਰ ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ ਵੀ ਜਬੜਾ ਪਲਾਈ ਅਸੀਂ ਉਹ ਆਪਣੇ ਕੀ ਉਹਨੂੰ ਕਹਿੰਦੇ ਜਿਹੜੀ ਜਬੜਾ ਤੇ ਬੋਰਡ ਆ ਉਹ ਅਸੀਂ ਯੂਜ਼ ਨਹੀਂ ਕਰਦੇ, ਇਕੱਲਾ ਪਲਾਈ ਦਾ ਹੀ Bed ਹੁੰਦਾ। ਇਹ ਸਿਰਫ ਤੇ ਸਿਰਫ ਤੁਹਾਨੂੰ ਦਵਾਂਗੇ 20,000 ਰੁਪਏ ਦਾ।
ਦੇਖੋ, ਰੇਟਾਂ ਦੀ ਵੀ ਗਾਰੰਟੀ ਆ ਤੇ ਇਹਦੀ ਵੈਰਾਈਟੀ ਦੀ, ਕੁਆਲਿਟੀ ਦੀ ਵੀ ਫੁੱਲ ਗਾਰੰਟੀ ਆ। ਆਹ ਦੇਖੋ, ਬੜਾ ਸੋਹਣਾ Bed ਆ ਨਾ, ਲੈਦਰ ਦੇ ਵਿੱਚ ਗੋਲਡਨ ਪੱਤੀਆਂ, ਡਿਜ਼ਾਈਨ ਬੜਾ ਸੋਹਣਾ।
ਜੀ ਹਾਂਜੀ, ਇਹਦੇ 'ਚ ਕਲਰ ਆਪਸ਼ਨ ਤੁਹਾਨੂੰ ਮਿਲ ਜੇਗੀ, ਜਿੱਦਾਂ ਕਿਸੇ ਨੂੰ ਕਲਰ ਚਾਹੀਦਾ ਕਸਟਮਰ ਨੂੰ ਉੱਦਾਂ ਦਾ ਮਿਲ ਜੇਗਾ। ਇਹ ਸਾਰਾ ਹੀ ਫੈਂਸੀ ਆ, ਇਹ ਵੀ ਸਿਰਫ ਤੇ ਸਿਰਫ ਤੁਹਾਡੇ ਲਈ 22,000 ਦੇ ਵਿੱਚ ਆ।
ਦੇਖੋ, ਬੜਾ ਸੋਹਣਾ ਬੈਕ ਹੈਗੀ ਆ ਵੀ ਤੁਸੀਂ ਦਿਖਾ ਦਿਓ। ਆ ਸੈਟ ਹੀ ਤੁਸੀਂ ਚੈੱਕ ਕਰ ਲਓ। ਦੇਖੋ ਨਾ, ਬੜਾ ਸੋਹਣਾ ਇਹਦੇ ਵਿੱਚ ਆਹ ਡਰਾਅ ਲੱਗੇ ਹੋਏ ਆ, ਚਾਰੇ ਪਾਸੇ ਬੜਾ ਸੋਹਣਾ ਕੱਪੜਾ ਲੱਗਾ ਹੋਇਆ, ਸੈਟੀ ਵੀ ਲੱਗੀ ਹੋਈ ਆ, ਮਤਲਬ ਰੇਟ ਵੀ ਘੱਟ ਆ ਤੇ ਤੁਹਾਨੂੰ ਸਮਾਨ ਵੀ ਬਹੁਤ ਦੇ ਰਹੇ ਆ।
4500 ਦੇ ਵਿੱਚ ਤੁਹਾਨੂੰ ਮਿਲ ਜੇਗੀ ਕਰੋਕਰੀ ਬਾਈ ਜੀ, ਠੀਕ ਹੈ ਜੀ। ਡੈਪ ਇਹਦੀ ਚੰਗੀ ਆ, ਠੀਕ ਹੈ, ਇਹ ਨਹੀਂ ਹੈਗੀ ਵੀ ਬਿਲਕੁਲ ਹੀ ਡੈਪ ਨਹੀਂ ਹੈਗੀ। ਫਿਰ ਉਸ ਤੋਂ ਬਾਅਦ 4500 ਦੇ ਵਿੱਚ ਪੈਨਲ ਮਿਲ ਜੇਗਾ, ਫਰੰਟ ਤੇ ਬੈਕ ਤੇ ਵੀ ਜਿਹੜਾ ਇਹਦੇ ਪ੍ਰੋਪਰਲੀ ਬੋਰਡ ਹੀ ਯੂਜ਼ ਹੋਇਆ ਵਾ। ਆਹ ਕਰੋਕਰੀ ਵੀ 4500 ਦੀ ਮਿਲ ਜੇਗੀ, ਬੇਬੀ ਅਲਮੀਰਾ ਵੀ ਮਿਲ ਜੇਗੀ ਸਾਡੇ ਤੋਂ 3500 ਤੋਂ ਸਟਾਰਟ। ਸਿਰਫ ਤੇ ਸਿਰਫ ਤੱਗੜ ਸਾਹਿਬ 20,000 ਰੁਪਏ ਦਾ ਵਾ ਸਾਡਾ, 20,000 ਦਾ ਮਾਡਲ ਆ। ਬਾਕੀ ਚਲੋ ਹਰ ਇੱਕ ਦੇ ਰੇਟ ਆਪੋ ਆਪਣੇ, ਪਰ ਅਸੀਂ ਇਹਨੂੰ 20,000 ਦਾ ਸੇਲ ਕਰਦੇ ਆ। 3 ਸਾਲ ਇਹਦੀ ਗੱਦੀ ਦੀ ਗਾਰੰਟੀ ਹੁੰਦੀ ਆ। ਸਿਰਫ ਤੇ ਸਿਰਫ 9500 ਰੁਪਏ ਦੇ ਵਿੱਚ ਆ, ਵਿਦਆਊਟ ਟੇਬਲ ਹੁੰਦਾ ਵਾ 9500 ਦੇ ਵਿੱਚ, ਜਦ ਕਿ 15-15 ਹਜ਼ਾਰ ਦੇ ਮਾਰਕੀਟ ਦੇ ਵਿੱਚ ਇਹ ਵੀ ਵਿਕਦੇ ਆ।
ਰੰਗ ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਹੈਗੇ ਆ।
ਜੇ ਗੱਲ ਕਰੀਏ ਪ੍ਰਾਈਜ਼ 9500 ਆ। ਜੇ ਕਿਸੇ ਨੂੰ ਕੋਈ ਡਾਊਟ ਹੋਵੇ ਨਾ ਵੀ ਇਹ ਨਾ ਹੋਵੇ ਵੀ ਭਾਈ ਵਿੱਚ ਕੋਈ ਮਟੀਰੀਅਲ ਦਿੱਤਾ ਹੀ ਨਹੀਂ, ਤੁਸੀਂ ਸਾਡੇ ਸਾਹਮਣੇ ਆ ਕੇ ਖੋਲ ਕੇ ਵੀ ਚੈੱਕ ਕਰ ਲਿਓ। ਤੇ ਕੰਫਰਟ ਬਣਾਇਆ, ਪ੍ਰੋਪਰਲੀ ਕੰਫਰਟ ਦੇ ਉੱਤੇ ਆ, ਜਿਗ ਜੈਗ ਲੱਗੇ ਆ, ਬਹਿਣ ਦੇ ਵਿੱਚ ਵੀ ਵਧੀਆ ਵਾ। ਸਿਰਫ ਤੇ ਸਿਰਫ 9500 ਰੁਪਏ।
ਬਾਈ ਜੀ, ਆਹ ਡਾਈਨਿੰਗ ਟੇਬਲ ਬੜੇ ਸੋਹਣੇ ਆ, ਇਹ ਵੀ ਦੱਸ ਦਿਓ ਨਾ, ਬੜਾ ਸੋਹਣੇ ਉਹਦੇ।
ਇਹ ਤਗੜ ਸਾਹਿਬ ਬਾਈ ਕਾਲੀ ਟਾਲੀ ਦੇ ਵਿੱਚ 30-32 ਹਜ਼ਾਰ ਦਾ ਡਾਈਨਿੰਗ ਦੇ ਦਿੰਦੇ ਆ, ਜਿਹੜਾ ਕਾਲੀ ਟਾਲੀ ਦੇ ਵਿੱਚ ਹੁੰਦਾ ਵਾ। ਸ਼ੁਰੂਆਤ ਸਾਡੇ ਤੋਂ ਜੇ ਸਾਰੇ ਮਾਡਲ ਪਏ ਹੋਣ, ਨਾ ਸੇਲ ਹੋਏ ਹੋਣ, ਤੇ ਫਿਰ 28,000 ਤੋਂ ਹੋ ਜਾਂਦੀ ਆ। ਤੇ ਜਿਹੜਾ ਵਾ ਇਹ 30-32 ਹਜ਼ਾਰ ਦੇ ਵਿੱਚ ਸਾਡੇ ਤੋਂ ਬਹੁਤ ਵਧੀਆ ਡਾਈਨਿੰਗ ਮਿਲ ਜਾਂਦੇ ਆ।
ਦੇਖੋ ਤੁਸੀਂ ਘਰਾਂ ਦੇ ਵਿੱਚ ਅਲਮਾਰੀਆਂ ਬਣਾਉਂਦੇ ਹੈਗੇ ਆ, ਵੱਡੇ ਵੱਡੇ ਸਾਈਜ਼ ਬਣਾਉਂਦੇ ਆ ਤੇ ਲੱਖਾਂ ਰੁਪਈਆ ਤੁਸੀਂ ਲਾ ਦਿੰਦੇ ਹੋ ਅਲਮਾਰੀਆਂ ਤੇ, ਪਰ ਆ ਦੇਖੋ ਕਿੱਡਾ ਵੱਡਾ ਸਾਈਜ਼ ਆ, ਪਿੱਛੇ ਦੇਖੋ ਲੰਬਾਈ ਕਿੰਨੀ, ਪਿੱਛੇ ਨੂੰ ਫਰੇਮ ਬੜੇ ਸੋਹਣੇ ਬਣੇ ਆ। ਬਾਈ ਜੀ, ਇਹਦਾ ਵੀ ਦੱਸੋ ਥੋੜਾ ਜਿਹਾ।
ਮਾਰਕੀਟ ਦੇ ਵਿੱਚ ਇਹਦੀ ਵੀ 35 35 40 40 ਦੇ ਲਾਗੇ ਸੇਲ ਹੋ ਰਹੀਆਂ ਵਾ। ਸਾਡੇ ਤੋਂ ਤੁਹਾਨੂੰ ਇਹਦਾ 7 8 ਦਾ ਪ੍ਰਾਈਸ ਬਹੁਤ ਵਧੀਆ ਮਿਲ ਜੇਗਾ। ਤਿੰਨ ਪੀਸਾਂ ਦੇ ਵਿੱਚ ਹੁੰਦੀ ਆ। ਇਹਦੇ ਇਹ ਆ ਵੀ ਤੁਸੀਂ ਡਰੈਸਿੰਗ ਇੱਧਰ ਵੀ ਲਾ ਸਕਦੇ ਜੋ, ਡਰੈਸਿੰਗ ਉੱਧਰ ਵੀ ਲਾ ਸਕਦੇ ਜੋ, ਡਰੈਸਿੰਗ ਕੱਢ ਕੇ ਇਹਨੂੰ ਦੋਨਾਂ ਪੀਸਾਂ ਨੂੰ ਤੁਸੀਂ ਲਾ ਸਕਦੇ, ਡਰੈਸਿੰਗ ਤੁਸੀਂ ਸੈਪਰੇਟ ਵੀ ਯੂਜ਼ ਕਰ ਸਕਦੇ ਜੋ। ਇਹ ਵੀ ਬਹੁਤ ਵਧੀਆ ਪ੍ਰਾਈਸ ਤੇ ਤੁਹਾਨੂੰ ਮਿਲ ਜੇਗੀ।
ਕੋਈ ਸੈੱਟ ਤਿਆਰ ਕੀਤਾ ਹੈ ਕਿਸੇ ਨੇ, ਕੋਈ ਵਿਆਹ ਸ਼ਾਦੀ ਦੇ ਗਿਫਟ ਕਰਨਾ ਜਾਂ ਕਿਸੇ ਨੇ ਕਰਨਾ?
ਉਹ ਤੇ ਹਾਂਜੀ, ਉਹ ਤੇ ਆਪਣੇ ਤੋਂ ਬਿਲਕੁਲ ਹੁੰਦਾ ਹੀ ਆ। ਜਿੱਦਾਂ ਦੇਖੋ ਆਪਣਾ 2 ਸਾਲ ਦੀ ਗਾਰੰਟੀ ਵਾਲਾ ਗੱਦਾ ਦਵਾਂਗੇ ਜੀ, ਠੀਕ ਆ। 16-17 ਹਜ਼ਾਰ ਵਾਲਾ Bed ਦਵਾਂਗੇ, 6 ਫੁੱਟ ਸਾਰਾ ਫੈਂਸੀ, ਨਾਲ ਡਰੈਸਿੰਗ ਦਵਾਂਗੇ ਜੀ 6-2 ਦੀ, 4-2 ਦਾ ਪ੍ਰੈਸ ਟੇਬਲ ਦਵਾਂਗੇ, 7-5 ਦੀ ਅਲਮਾਰੀ ਦਵਾਂਗੇ, ਦੋ ਦਰਾਜ, ਠੀਕ ਹੈ। ਉਸ ਤੋਂ ਬਾਅਦ ਆ ਸੈਟਿੰਗ ਹੁੰਦੀ ਐਲ ਵਾਲੀ, 7 ਸ਼ੀਟਾਂ ਵਾਲੀ, ਟੇਬਲ ਗਲਾਸ ਪਾ ਕੇ ਜਿਹੜਾ ਵਾ ਇਹ ਅਸੀਂ ਸਿਰਫ ਤੇ ਸਿਰਫ 51,000 ਦੇ ਵਿੱਚ ਸੈੱਟ ਦਿੰਨੇ ਆ।
ਸੋ ਆ ਵੀ ਤੁਸੀਂ ਦੇਖੋ LED panel ਤੁਹਾਨੂੰ ਵੱਡਾ ਵੀ ਮਿਲ ਜਾਣਾ, ਤੁਸੀਂ 32 ਇੰਚ, 64 ਇੰਚ, 56 ਇੰਚ ਜਿੱਦਾਂ ਦੀ LED ਲਾਉਣੀ ਆ ਉਹ ਤੁਹਾਨੂੰ ਮਿਲ ਜਾਣਾ। ਕਿਸੇ ਨੇ ਬਜਟ ਦੇ ਵਿੱਚ 17-18 ਹਜ਼ਾਰ ਵਾਲਾ Bed ਲੈਣਾ ਹੋਵੇ।
ਇਹ ਸਿਰਫ ਤੇ ਸਿਰਫ ਤੱਕੜ ਸਾਹਿਬ ਆ ਦੇਖੋ 6 ਫੁੱਟ ਆਪਦਾ ਬਾਰਡਰ ਵਾਲਾ Bed ਆ, ਠੀਕ ਆ। ਗੱਲ ਕਰੀਏ ਤੇ ਪਲਾਈ ਦੇ ਵਿੱਚ ਹੀ ਬਣਿਆ ਹੁੰਦਾ ਵਾ। ਫਿਰ ਗੱਲ ਜੇ ਪ੍ਰਾਈਸ ਦੀ ਆ, ਕੋਈ ਜਬੜਾ ਨਹੀਂ, ਕੋਈ ਬੋਰਡ ਨਹੀਂ, ਜੇ ਲੱਗਾ ਹੋਊਗਾ ਤੇ ਫ੍ਰੀ ਹੋ ਜਾਊਗਾ ਜੀ। ਸਿਰਫ ਤੇ ਸਿਰਫ ਇਹ 14,000 ਰੁਪਏ ਦੇ ਵਿੱਚ ਮਿਲ ਜੇਗਾ ਜੀ। ਇਹਦੇ ਵਿੱਚ ਡਿੱਟੋ ਲਾਈਟ ਵਾਲਾ ਸਾਡੇ ਤੋਂ 13,000 ਰੁਪਏ ਦੇ ਵਿੱਚ ਵੀ ਮਿਲ ਜੇਗਾ ਜੀ।
ਚਲੋ ਜੀ, ਅਲਮਾਰੀਆਂ ਤੁਹਾਨੂੰ ਪਹਿਲਾਂ ਵੱਡੀਆਂ ਥਾਈਆਂ ਨਾ, ਆ ਛੋਟੀਆਂ ਅਲਮਾਰੀਆਂ ਵੀ ਦੇਖੋ ਤੁਸੀਂ, ਗ੍ਰੇ ਦੇ ਵਿੱਚ ਰਹਿਣਾ, ਵੁਡਨ ਦੇ ਵਿੱਚ ਰਹਿਣਾ। ਬਾਈ ਜੀ, ਇਹਦਾ ਰੇਟ ਦੱਸੋ ਕੀ ਆ?
ਇਹ ਮਲਟੀਪਰਪਸ ਆ, 15 ਇੰਚ ਡੂੰਘਾਈ ਹੁੰਦੀ ਆ, ਸਲੈਪਾਂ ਤੁਸੀਂ ਦੇਖ ਲਓ, ਠੀਕ ਹੈ ਜੀ। ਇਹਦੇ ਬੈਕ ਤੇ ਨਾ ਪਲਾਈ ਲਾਈ ਹੁੰਦੀ ਹੈ, ਇਹਦੇ ਬੈਕ ਤੇ ਬੋਰਡ ਨਹੀਂ ਲਾਇਆ ਹੁੰਦਾ।
ਤੇ ਬਾਕੀ ਠੀਕ ਹੈ, ਤਾਂ ਪ੍ਰਾਈਸ ਬਹੁਤ ਬੈਸਟ ਆ। ਪ੍ਰਾਈਸ ਤੇ ਸਿਰਫ ਤੇ ਸਿਰਫ 2000 ਰੁਪਈਆ ਵਾ।
ਦੇਖੋ, ਵੱਡੇ ਸ਼ੋਰੂਮਾਂ 'ਤੇ ਤਾਂ ਆਹ ਜਿਹੜੀਆਂ ਛੋਟੀਆਂ ਅਲਮਾਰੀਆਂ 45-4500 ਰੁਪਏ ਦੀਆਂ ਵਿਕਦੀਆਂ, ਪਰ sekhon furniture ਉਹ ਸਾਨੂੰ ਸਿਰਫ 2000 ਰੁਪਏ 'ਚ ਦੇ। ਅੱਛਾ, ਆਹ ਹੁਣ ਮੈਨੂੰ ਆਹ ਦੱਸੋ, ਸੋਫੇ ਦੀ ਗੱਲ ਆਪਾਂ ਕਰ ਲੈਂਦੇ ਹਾਂ। ਆਹ ਵੀ ਬੜਾ ਸੋਹਣਾ ਰੰਗ ਹੈਗਾ,
ਇਹ ਵੱਡਾ ਜੀ ਸੈੱਟ ਆ, ਉਹ 11 12 ਸ਼ੀਟਾਂ ਵਾਲਾ ਵੱਡੇ ਟੇਬਲ ਦੇ ਨਾਲ, ਇਹ ਸਿਰਫ ਤੇ ਸਿਰਫ 42,000 ਦਾ ਵਾ। 5 ਸਾਲ ਗੱਦੀ ਦੀ ਗਰੰਟੀ ਆ ਜੀ। 4 ਇੰਚੀ ਪ੍ਰੋਪਰਲੀ 40 HR ਦਾ ਕੁਸ਼ਨ ਪਿਆ ਹੋਊਗਾ, ਠੀਕ ਹੈ। ਜਿਗ ਜੈਗ ਲੱਗੇ ਆ। ਜਿਗ ਜੈਗ ਅਸੀਂ ਇੱਕ ਸ਼ੀਟ ਦੇ ਥੱਲੇ ਤਿੰਨ ਯੂਜ਼ ਕਰਦੇ ਆ, ਮੀਨਜ਼ ਥੋੜਾ ਜਿਹਾ ਕੋਸ਼ਿਸ਼ ਹੁੰਦੀ ਵੀ ਸੰਘਣਾ ਕਰਕੇ ਲਾਈਏ, ਚੀਜ਼ ਸੇਫ ਹੋ ਜਾਂਦੀ ਆ। ਬਾਕੀ ਜੇ ਗੱਲ ਕਰੀਏ ਸੋਫੇ ਦੀ, ਸ਼ੁਰੂਆਤ 9500 ਤੋਂ ਲੈ ਕੇ ਤੇ ਆਪਣੇ ਕੋਲ ਕਾਫੀ ਵੱਖੋ ਵੱਖਰੀਆਂ ਰੇਂਜਾਂ ਚੱਲ ਜਾਂਦੀਆਂ। ਆ ਵੇਖੋ, ਜਿੱਦਾਂ 25,000 ਰੁਪਏ ਦੇ ਵਿੱਚ ਤੁਹਾਨੂੰ ਚੇਅਰਾਂ ਵਾਲੀ ਸੈਟਿੰਗ ਵਿਦ ਗਲਾਸ ਮਿਲ ਜੇਗੀ। ਫਿਰ ਉਸ ਤੋਂ ਬਾਅਦ ਆਹ ਵੇਖੋ ਮਾਡਲ, ਫਿਰ ਆਹ ਦੇਖੋ, ਇਹ ਨਾ ਹੈ ਜੇ ਮੀਡੀਅਮ ਹੀ ਸੈੱਟ ਹੈ, ਪਰ ਇਹਨੂੰ ਹੈਵੀ ਦੇ ਵਿੱਚ ਬਣਾਇਆ ਗਿਆ, ਇਹਨੂੰ ਥੋੜਾ ਮਟੀਰੀਅਲ ਹੋਰ ਹੈਵੀ ਕੀਤਾ ਗਿਆ ਵਾ।
ਲਗਜ਼ਰੀ ਲੁੱਕ ਨਾਲੇ।
ਹਾਂਜੀ, ਇਹ ਵੀ ਆ ਸੈੱਟ, ਇਹਦੇ 'ਚ ਵੀ ਤੁਹਾਨੂੰ ਬੜੇ ਅੱਛੇ ਪ੍ਰਾਈਸ ਮਿਲ ਜਾਣਗੇ, ਠੀਕ ਹੈ ਜੀ। ਬਾਕੀ ਤੁਸੀਂ ਆਹ ਵੇਖੋ, 22,000 ਦੇ ਵਿੱਚ ਸਾਡਾ ਜਿਹੜਾ ਸੈੱਟ ਆ, ਸੈੱਟ ਜਿਹੜਾ ਵਾ ਸ਼ੀਸ਼ਾ ਪਾ ਕੇ ਆ 22,000 ਦੇ ਵਿੱਚ। ਕਲਰ ਇਹ 'ਚ ਬਹੁਤ ਮਿਲ ਜਾਣਗੇ, ਕਲਰ ਚਾਰਟ ਤੇ ਤੁਹਾਨੂੰ ਦੇ ਦਾਂਗੇ, ਤੁਸੀਂ ਜਿੱਦਾਂ ਦਾ ਕਲਰ ਕਹੋਗੇ ਉਦਾਂ ਦਾ ਹੀ ਕਲਰ ਮਿਲ ਜਾਏਗਾ। ਆਹ ਸੇਮ ਲੈਦਰ ਸਵੈਡ ਦੇ ਵਿੱਚ ਆ ਗਿਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਹ ਦੇਖੋ, ਉਹ ਤੋਂ ਵੀ ਛੋਟਾ 18,000 ਦਾ ਆ ਗਿਆ, ਸ਼ੀਸ਼ਾ ਪਾ ਕੇ ਹੋਲੈਂਡ ਦੇ ਵਿੱਚ ਪਫੀਆਂ, ਛੋਟਾ ਟੇਬਲ। ਇਹ ਵੀ ਹੈ ਜਿੱਥੇ ਬੰਦੇ ਛੋਟੀ ਸਪੇਸ ਆ ਜਾਂ ਤੁਸੀਂ ਥੋੜਾ ਜਿਹਾ ਯੂਜ਼ ਕਰਨਾ ਵੀ ਬਜਟ ਦੇ ਵਿੱਚ ਹੀ ਯੂਜ਼ ਕਰ ਲਈਏ ਹਾਲ ਦੀ ਘੜੀ, ਉੱਥੇ ਵਰਤਣ ਲਈ ਬਹੁਤ ਵਧੀਆ ਸੈੱਟ ਆ ਜੀ।
ਆਹ ਲਾਈਟਾਂ ਲੂਟਾਂ ਲੱਗੀਆਂ। ਬਾਜ਼ਾਰ ਦੇ ਵਿੱਚ 18,000 ਦਾ Bed ਮਿਲਦਾ ਨਾ, ਜਿਹੜਾ ਮਰਜ਼ੀ ਲਓ, 18-18,000 ਦਾ Bed ਮਿਲ ਜਾਂਦਾ। ਰੇਟ ਕੀ ਤੁਹਾਡਾ?
ਇਹਦਾ ਸਿਰਫ ਤੱਗੜ ਸਾਹਿਬ ਪ੍ਰਾਈਸ ਹੈਗਾ ਵਾ 13,000 ਰੁਪਿਆ 6 ਫੁੱਟ ਬਾਰਡਰ ਵਾਲੇ ਦਾ।
ਤੇ ਸੋਫੇ ਮੈਂ ਕਹਿੰਦਾ ਫੱਟੇ ਚੱਕੇ ਪਏ ਆ ਸਾਡੇ।
ਆਹ ਦੇਖੋ, 40,000 ਦਾ ਸੈੱਟ ਜਿਹੜਾ ਬਹੁਤ ਚੱਲਦਾ ਆ। ਇਹ ਨਾ ਇਸ ਟਾਈਮ ਵਿਕਦੇ ਬਣੇ ਤੇ ਬਹੁਤ ਆ, ਵਿਕਦੇ ਵੀ ਬਹੁਤ ਆ। ਥੋੜਾ ਜਿਹਾ ਆਪਣਾ ਸੈੱਟ ਆ ਵੀ ਮਿਲ ਜੂ, ਪਰ ਇਹਦੇ ਪ੍ਰੋਪਰਲੀ ਐਂਡ ਤੇ ਫਿਨਿਸ਼ਿੰਗ ਤੇ ਮਟੀਰੀਅਲ ਕਾਊਂਟ ਕਰਦਾ ਵਾ ਇਸ ਸੈੱਟ ਦਾ। ਬਣਦੇ ਆਲੇ ਦੁਆਲੇ ਬਹੁਤ ਆ ਵੀ ਕਿਤੇ ਨਾ ਕਿਤੇ ਘੱਟ ਵਧਾ ਕੇ ਵੀ।
ਸੀਟਾਂ ਵੀ ਇਹ 10-11 ਬਣ ਜਾਂਦੀਆਂ, 10-11 ਸੀਟਾਂ ਆ, ਕੁਸ਼ਨਾਂ ਚੰਗੀਆਂ ਆ, ਗੋਲਡਨ ਪੱਤੀਆਂ, ਕੱਪੜਾ ਬੜਾ ਸੋਹਣਾ ਲੱਗਾ, ਗਲਾਸ ਉੱਤੇ ਲੱਗਾ ਹੈਗਾ। ਬਾਜ਼ਾਰ 'ਚ ਇਹ 70,000 ਰੁਪਈਆ, 65,000 ਰੁਪਈਆ, ਪਰ ਇੱਥੇ 40,000 ਰੁਪਏ ਤੁਹਾਨੂੰ ਦੇ।
ਉਸ ਤੋਂ ਬਾਅਦ 9 ਤੋਂ 10 ਸੀਟਾਂ ਦੇ ਵਿੱਚ ਵੱਡੇ ਟੇਬਲ ਵਾਲੀ, ਇਹਨਾਂ ਚੀਜ਼ਾਂ ਦੀ ਨਾ ਅੱਜ ਦੇ ਸਮੇਂ 'ਚ ਬਹੁਤ ਡਿਮਾਂਡ ਆ ਆਹ ਵਾਲੇ ਸੈੱਟ ਦੀ ਵੀ। ਇਹ ਅੱਛੇ ਤਰੀਕੇ ਦੇ ਨਾਲ ਵੀ ਜਿੱਦਾਂ ਤੁਹਾਡਾ ਕੋਈ ਰੂਮ 11 ਬਾਈ 10, 11 12 ਬਾਈ 10 ਬਾ ਹਨਾ, ਇਦਾਂ ਦੇ ਰੂਮ ਦੇ ਵਿੱਚ ਵਧੀਆ ਤਰੀਕੇ ਨਾਲ ਇਹ ਖੁੱਲਾ ਡੁੱਲਾ ਸੈੱਟ ਆ ਜਾਂਦਾ ਵਾ। ਇੱਕੋ ਸੈੱਟ ਦਾ ਪ੍ਰਾਈਸ ਹੋਊਗਾ ਸਿਰਫ ਤੇ ਸਿਰਫ 10 ਸੀਟਾਂ ਵਾਲੇ ਦਾ ਟੇਬਲ ਪਾ ਕੇ, ਸ਼ੀਸ਼ਾ ਪਾ ਕੇ 32,000 ਰੁਪਈਆ ਪ੍ਰਾਈਸ ਹੋਊਗਾ।
ਸਰੀ ਬੜੀ ਸੋਹਣੀ ਲੱਗੀ ਆ, ਦੇਖੋ ਬੜਾ ਵਰਸਾਚੇ ਦੇ ਮਾਡਲ ਲੱਗੇ ਹੋਏ ਆ, ਸਫਾਈ ਬੜੀ ਆ, ਕੱਪੜਾ ਬੜਾ ਚੰਗਾ, ਕੁਸ਼ਨਾਂ ਲੱਗੀਆਂ। 10 ਸੀਟਾਂ ਦਾ ਸੋਫਾ 65 65 60 60 ਹਜ਼ਾਰ 'ਚ ਵਿਕਣ ਵਾਲਾ ਸੋਫਾ 32,000 ਦੇਵਾਂਗੇ, ਸਿਰਫ 32,000 ਰੁਪਏ ਦੇ ਵਿੱਚ। ਬਾਈ ਜੀ, ਆ ਵੀ ਬੜਾ ਸੋਹਣਾ ਆਰਟੀਕਲ ਤਿਆਰ ਕੀਤਾ ਹੈ।
ਕੁਸ਼ਨਾਂ ਤੋਂ ਬਿਨਾਂ ਵੀ ਜਿਹੜਾ ਵਾ ਸੈੱਟ ਆਪਾਂ ਵਰਤ ਸਕਦੇ ਆ ਪ੍ਰੋਪਰਲੀ, ਠੀਕ ਆ ਜੀ। ਪਿੱਛੇ ਬੈਕ ਵੀ ਬਣਾਈ ਗਈ, ਉੱਤੇ ਕੁਸ਼ਨ ਵੀ ਰੱਖੇ ਗਏ, ਕਲਰ ਇਹਦੇ 'ਚ ਵੀ ਕਾਫੀ ਮਿਲ ਜਾਣਗੇ।
ਸੋ ਬਾਈ ਜੀ, ਇਹ ਜਿਹੜੀਆਂ ਅਲਮਾਰੀਆਂ ਪਈਆਂ, ਪ੍ਰੈਸ ਟੇਬਲ ਪਏ ਆ, ਇਹਦੇ ਬਾਰੇ ਵੀ ਦੱਸੋ।
ਇਹ ਤੱਗੜ ਸਾਹਿਬ ਸ਼ੌਕਰ ਵਾਲਾ ਡਬਲ ਸ਼ੌਕਰ, ਪਿੱਛੇ ਪ੍ਰੋਪਰਲੀ ਪਲਾਈ ਵੱਜੀ ਹੁੰਦੀ, ਜਿਹੜੀ ਮਤਲਬ ਵੀ ਬੋਰਡ ਵੱਜਾ ਹੁੰਦਾ ਵਾ ਪ੍ਰੋਪਰ ਇਕੁਅਲੀ ਸਾਰਾ, ਇਹ ਨਹੀਂ ਵੀ ਕੋਈ ਪਤਲੀ ਪਲਾਈ ਮਾਰ ਦਈਏ। ਫਿਰ ਸਾਡਾ ਸ਼ੁਰੂ ਤੋਂ ਇਹ ਰਿਹਾ ਸ਼ੌਕਰ ਵਾਲੇ ਨੂੰ ਅਸੀਂ ਡਬਲ ਸ਼ੌਕਰ ਹੀ ਲਾ ਕੇ ਸ਼ੁਰੂ ਤੋਂ ਵੇਚਿਆ, ਕਿਉਂਕਿ ਜੇ ਇੱਕ ਅੱਧਾ ਸ਼ੌਕਰ ਕਿਤੇ ਬਾਈ ਦਵੇ ਖਰਾਬ ਹੋ ਜੇ ਤੇ ਦੂਜਾ ਜਿਹੜਾ ਆਪਣਾ ਕੰਮ ਕਰਦਾ ਰਹਿੰਦਾ ਵਾ।
ਨਾਲੇ ਇਹਨੂੰ ਜਿੱਦਾਂ ਮਰਜ਼ੀ।
ਇਹ ਹਾਂਜੀ ਟਾਇਰਾਂ ਟੂਰਾਂ ਤੇ ਆਮ ਹੀ ਸਾਰਿਆਂ ਨੂੰ ਲੱਗੇ, ਅਲਮਾਰੀਆਂ ਨੂੰ ਹਰ ਇੱਕ ਚੀਜ਼ ਨੂੰ ਟਾਇਰ ਲੱਗੇ ਆ। ਇਹ ਸਿਰਫ ਤੇ ਸਿਰਫ ਅਸੀਂ 3500 ਰੁਪਏ ਦਾ ਸੇਲ ਕਰਦੇ ਰਹੇ ਆ, ਫਿਕਸ 3000 ਰੁਪਏ ਦਾ, ਤੇ ਜਿਹੜਾ ਸ਼ੌਕਰ ਵਾਲਾ ਉਹ 3500 ਦਾ, ਸਾਡੇ ਤੋਂ ਜਿੰਨੇ ਮਰਜ਼ੀ ਲੈ ਲਓ। ਫਿਰ ਉਸ ਤੋਂ ਬਾਅਦ ਅਲਮਾਰੀ ਦੀ ਗੱਲ ਕਰੀਏ, ਇਹ ਸ਼ੁਰੂ ਤੋਂ ਕਾਫੀ ਵੇਚੀ ਆ। ਸਾਡੀ ਅਲਮਾਰੀ ਦੀ ਇੱਕੋ ਹੀ ਹੁੰਦਾ ਵਾ ਵੀ ਸਾਡੀ ਅਲਮਾਰੀ ਚੋਂ ਦੋ ਚਮਚੇ ਵੀ ਬੂਰੇ ਦੇ ਮਿਲ ਜਾਣ ਤੇ ਅਲਮਾਰੀ ਫ੍ਰੀ ਦੇ ਦਾਂਗੇ। ਇਹਦੀ ਗੱਲ ਕਰੀਏ ਪ੍ਰੋਪਰਲੀ, ਫਿਰ ਪੁੱਛਿਓ ਵੀ ਪੂਰੀ ਘੈਂਟ ਹੁੰਦੀ ਆ, ਪਾਰਟੀਕਲ ਬੋਰਡ ਹੁੰਦਾ ਵਾ, ਥੋੜੀ ਬਹੁਤੀ ਸਾਹ ਮੰਗਦੀ ਆ, ਬਾਕੀ ਠੀਕ ਹੈ, ਵਧੀਆ ਚੱਲਦੀਆਂ ਚੀਜ਼ਾਂ, ਕਿਉਂਕਿ ਪ੍ਰਾਈਸ ਬਹੁਤ ਵਧੀਆ ਮਿਲ ਜਾਂਦੇ ਨਾ।
ਜੀ।
9-9000 ਰੁਪਏ ਦੇ ਵਿੱਚ ਤਗੜਾ ਸਾਹਿਬ ਇਹਦੇ ਜਿੱਦਾਂ ਵੱਡੇ ਪੀਸ ਮਿਲ ਜਾਂਦੇ ਆ। ਸ਼ੁਰੂ ਸਾਡੇ ਤੋਂ ਅਲਮਾਰੀ ਜਿਹੜੀ ਆ, ਮੈਂ 6500 ਦੇ ਵਿੱਚ 6.5 ਬਾਈ 4 ਦੀ ਅਲਮਾਰੀ, ਡੈਪ ਫਿਰ ਵੀ ਇਹਦੀ ਹੈਗੀ, ਇਹ ਨਹੀਂ ਵੀ ਅੱਜ ਕੱਲ੍ਹ ਡੈਪ ਹੀ ਘਟਾਈ ਜਾਂਦੇ, 17 ਇੰਚ ਡੈਪ ਕਰੀ ਜਾਂਦੇ ਆ, ਉਹ ਵੀ ਕੰਮ ਨਹੀਂ ਹੈਗਾ। ਵਧੀਆ ਤਰੀਕੇ ਨਾਲ ਪ੍ਰੋਪਰ ਬੋਰਡ ਸ਼ੋਰਡ ਲੱਗਾ, ਵੱਡੀ ਚਾਬੀ ਵਾਲੇ ਲੌਕ ਲੱਗੇ ਆ ਜੀ, ਠੀਕ ਆ। ਇਹਦੀ ਜੇ ਗੱਲ ਕਰੀਏ, ਇਹ 6500 ਰੁਪਏ ਦੇ ਵਿੱਚ ਸਾਡੇ ਤੋਂ ਤੁਸੀਂ ਜਿੰਨੀਆਂ ਮਰਜ਼ੀ ਅਲਮਾਰੀਆਂ ਲੈ ਸਕਦੇ ਜੋ ਜੀ। ਬਹੁਤ ਚੱਲਦਾ ਮਾਡਲ, ਇਹਦੇ 'ਚ ਤਿੰਨ ਦਰਾਜ, ਇੱਕ ਇੱਧਰ ਜਿਹੜਾ ਸੀਕਰਟ ਲੋਕਰ ਹੁੰਦਾ, ਤੁਸੀਂ ਆਓਗੇ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਫਿਰ ਸਾਡੇ ਦਰਾਜ ਜਿਹੜਾ ਅੰਦਰ ਆ ਨਾ, ਅਸੀਂ ਉਹਨੂੰ ਵੀ ਕੀ ਕਰਦੇ ਆ, ਉਹਨੂੰ ਵੀ ਵੱਡੀ ਚਾਬੀ ਵਾਲਾ ਹੀ ਲੋਕ ਲਾਇਆ ਸ਼ੁਰੂ ਤੋਂ। ਜਿਹੜੇ ਦਰਸ਼ਕਾਂ ਨੇ ਸਾਡੇ ਨਾਲ ਵਰਤਦੇ ਆ ਪੁਰਾਣੇ, ਉਹਨਾਂ ਨੂੰ ਪਤਾ ਹੋਊਗਾ, ਦਰਾਜਾਂ ਤੱਕ ਵੀ ਇਹੀ ਵੱਡੀ ਚਾਬੀ ਵਾਲਾ ਲੋਕ ਲਾਉਂਦੇ। ਇਹ ਨਹੀਂ ਵੀ ਜੇ ਰੇਟ ਸਹੀ ਦੇਣਾ ਤੇ ਕੋਈ ਮਟੀਰੀਅਲ ਘਟਾ ਦਿਓ। ਫਿਰ ਆਹ ਦੇਖੋ 7500 ਦਾ ਮਾਡਲ, ਠੀਕ ਹੈ ਜੀ। ਫਿਰ ਆਹ 7-6 ਮਾਡਲ ਤੁਹਾਨੂੰ ਜਿਹੜਾ ਸਾਡੇ ਤੋਂ 12,000 ਦੇ ਵਿੱਚ ਮਿਲ ਜੇਗਾ, ਠੀਕ ਹੈ ਜੀ। ਇਹ 7 ਬਾਈ 6 ਦੇ ਮਾਡਲ ਆ। ਬਾਕੀ ਅਲਮਾਰੀ ਦੇ ਵਿੱਚ ਸਾਡੇ ਤੋਂ ਮੋਟਾ ਮੋਟਾ ਦਰਸ਼ਕੋ ਦੱਸੀਏ, 6500 ਤੋਂ ਲੈ ਕੇ 30-32 ਹਜ਼ਾਰ ਤੱਕ ਅਲਮਾਰੀ ਚੱਲ ਜਾਂਦੀ ਆ। ਪਾਰਟੀਕਲ 'ਚ ਵੀ ਮਿਲ ਜੇਗੀ, ਵੁਡਨ ਬੋਰਡ 'ਚ ਵੀ ਮਿਲ ਜੇਗੀ, ਤੇ MDF ਦੇ ਅਸੀਂ ਨਵੇਂ ਮਾਡਲ ਐਡ ਕੀਤੇ ਆ, ਉਹ ਵੀ ਤੁਹਾਨੂੰ ਮਿਲ ਜਾਣਗੇ।
ਸੋ ਅੱਜ ਅਸੀਂ ਪਹੁੰਚੇ ਸੀਗੇ sekhon furniture house, ਖਾਸ ਅੱਡਾ, ਸ਼੍ਰੀ Amritsar ਸਾਹਿਬ ਦੇ ਵਿੱਚ। ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਤੁਸੀਂ ਫੋਨ ਕਰ ਸਕਦੇ ਆ, ਤੁਹਾਡਾ ਪੂਰਾ ਜਿਹੜਾ ਇੱਥੇ welcome ਕੀਤਾ ਜਾਊਗਾ। ਤੁਸੀਂ ਇੱਥੇ ਆ ਜਾਓ, ਚਾਹੇ Bed, ਸੋਫੇ, ਅਲਮਾਰੀਆਂ, ਗੱਦੇ, ਡਾਈਨਿੰਗ ਟੇਬਲ, ਪ੍ਰੈਸ ਟੇਬਲ ਲੈਣੇ ਆ, ਇਸ ਗੱਲ ਦੀ ਗਾਰੰਟੀ ਆ ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟਾਂ ਤੇ ਮਿਲਣੇ ਆ। ਰੇਟ ਵੀ ਘੱਟ ਹੋਊਗੇ ਤੇ ਕੁਆਲਿਟੀ ਵੀ ਬਹੁਤ ਵਧੀਆ ਹੋਊਗੀ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh TV, Shri Amritsar Sahib.